ਅਪੀਲ ਕੀਤੀ ਗਈ ਹੈ ਕਿ ਜਿੱਥੋਂ ਤੱਕ ਸੰਭਵ ਹੋਵੇ ਆਪਣੇ ਆਪ ਨੂੰ ਘਰਾਂ ਵਿੱਚ ਸੁਰੱਖਿਅਤ ਰੱਖਣ, ਬਿਨਾਂ ਕਿਸੇ ਕੰਮ ਤੋਂ, ਐਮਰਜੈਂਸੀ ਹਾਲਾਤਾਂ ਤੋਂ ਘਰਾਂ ਵਿੱਚੋਂ ਬਾਹਰ ਨਾ ਆਉਣ। ਇਹ ਇੱਕ ਐਡਵਾਈਜ਼ਰੀ ਹੈ, ਲੇਕਿਨ ਦੁਕਾਨਾਂ ਅਤੇ ਆਮ ਜਨਜੀਵਨ ਆਮ ਦੀ ਤਰ੍ਹਾਂ ਹੀ ਖੁੱਲ੍ਹਾ ਰਹੇਗਾ। ਧੰਨਵਾਦ। ਪ੍ਰਸ਼ਾਸਨ ਨੇ ਕੋਈ ਵੀ ਮਨਾਹੀ ਨਹੀਂ ਕੀਤੀ, ਸਿਰਫ ਅਪੀਲ ਕੀਤੀ ਹੈ ਕਿ ਆਮ ਪਬਲਿਕ ਬਿਨਾਂ ਕਿਸੇ ਕੰਮ ਤੋਂ ਘਰੋਂ ਨਾ ਬਾਹਰ ਨਿਕਲਣ, ਆਪਣੇ ਆਪ ਨੂੰ ਘਰਾਂ ਵਿੱਚ ਸੁਰੱਖਿਅਤ ਰੱਖਣ। ਇਹ ਇੱਕ ਐਡਵਾਈਜ਼ਰੀ ਹੈ, ਨਾ ਹੀ ਕੋਈ ਹੁਕਮ ਹੈ। ਇਸ ਲਈ ਦੁਕਾਨਾਂ, ਬਾਜ਼ਾਰ, ਵਪਾਰ ਆਮ ਦੀ ਤਰ੍ਹਾਂ ਖੁੱਲ੍ਹੇਗਾ। ਅਜੇ ਤੱਕ ਇਸ ਬਾਰੇ ਕੋਈ ਮਨਾਹੀ ਨਹੀਂ ਹੈ। ਧੰਨਵਾਦ। ਬਾਜ਼ਾਰ ਦੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਬਾਜ਼ਾਰ ਆਮ ਦੀ ਤਰ੍ਹਾਂ ਖੁੱਲ੍ਹੇਗਾ। ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਕੋਈ ਮਨਾਹੀ ਨਾ ਹੋਵੇ। ਸਿਰਫ ਅਪੀਲ ਕੀਤੀ ਗਈ ਹੈ ਕਿ ਬਿਨਾਂ ਕੰਮ ਤੋਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਐਡਵਾਈਜ਼ਰੀ ਜਾਰੀ?
ਦੇਖੋ, ਸ਼ਹਿਰ ਵਾਸੀਆਂ ਨੂੰ ਪ੍ਰਸ਼ਾਸਨ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਬਿਨਾਂ ਕਿਸੇ ਕੰਮ ਕਾਰਨ ਜਾਂ ਐਮਰਜੈਂਸੀ ਹਾਲਾਤਾਂ ਤੋਂ ਇਲਾਵਾ ਬਾਹਰ ਨਾ ਨਿਕਲਣ, ਆਪਣੇ ਆਪ ਨੂੰ ਘਰਾਂ ਦੇ ਵਿੱਚ ਸੁਰੱਖਿਅਤ ਰੱਖਣ। ਇਹ ਇੱਕ ਅਪੀਲ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਦੁਕਾਨਦਾਰਾਂ ਨੂੰ, ਵਪਾਰ ਮੰਡਲ ਨੂੰ ਜਾਂ ਕਿਸੇ ਹੋਰ ਅਦਾਰੇ ਨੂੰ ਨਹੀਂ ਜਾਰੀ ਕੀਤਾ ਗਿਆ ਕਿ ਬੰਦ ਰੱਖਿਆ ਜਾਵੇ। ਇਹ ਇੱਕ ਸਿਰਫ ਅਪੀਲ ਸੀਗੀ ਕਿ ਲੋਕਾਂ ਨੂੰ ਅਪੀਲ ਕੀਤੀ ਗਈ ਹੈ।
ਕੁਝ ਲੋਕਾਂ ਨੂੰ ਵਹਿਮ ਹੋਇਆ ਪਿਆ ਕਿ ਵੀ ਇਹ ਦੁਕਾਨਾਂ ਬੰਦ ਕਰਨ ਦੇ ਆਰਡਰ ਹੈ।
ਬਿਲਕੁਲ ਜੀ, ਮੇਰੇ ਵੀ ਧਿਆਨ ਵਿੱਚ ਆਇਆ ਸੀ, ਇਸ ਲਈ ਮੈਂ ਐਸਐਚਓ ਕੋਤਵਾਲੀ ਮੇਨ ਬਾਜ਼ਾਰਾਂ ਵਿੱਚ ਜਾ ਕੇ ਇਸ ਗੱਲ ਦਾ ਸਾਰੇ ਦੁਕਾਨਦਾਰਾਂ ਨੂੰ ਇਸ ਗੱਲ ਦੀ ਧਿਆਨ ਵਿੱਚ ਲਿਆ ਰਿਹਾ ਕਿ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦਾ ਕੋਈ ਹੁਕਮ ਨਹੀਂ ਹੈ, ਸਿਰਫ ਇੱਕ ਅਪੀਲ ਲੋਕਾਂ ਲਈ ਹੈਗੀ ਆ। ਜੇ ਕੋਈ ਕੰਮਕਾਰ ਨਹੀਂ ਤਾਂ ਬਿਨਾਂ ਕਿਸੇ ਕੰਮਕਾਰ ਤੋਂ ਘਰਾਂ ਤੋਂ ਬਾਹਰ ਨਾ ਆਉਣ, ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾਵੇ ਘਰਾਂ ਤੱਕ।
ਇੱਕ ਰਾਤ ਨੂੰ ਬਲੈਕ ਆਊਟ ਹੁੰਦਾ ਹੈਗਾ, ਉਹ ਕੁਝ ਲੋਕ ਲਾਈਟਾਂ ਜਗਾ ਕੇ ਰੱਖਦੇ ਨੇ ਜਾਂ ਵਹੀਕਲਾਂ ਤੇ ਵੀ ਫਿਰਦੇ ਰਹਿੰਦੇ, ਉਹਨਾਂ ਨੂੰ ਕੀ
ਬਿਲਕੁਲ ਜੀ, ਆਮ ਲੋਕਾਂ ਨੂੰ ਬਾਰ-ਬਾਰ ਅਸੀਂ ਮੈਸੇਜ ਥਰੂ WhatsApp ਦੇ ਦੂਜੋਂ ਅਪੀਲ ਜਾਰੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ, ਸੀਨੀਅਰ ਅਧਿਕਾਰੀਆਂ ਵੱਲੋਂ ਕਿ ਜਦੋਂ ਵੀ ਸਾਇਰਨ ਵੱਜਦਾ ਹੈਗਾ, ਬਲੈਕ ਆਊਟ ਹੋ ਜਾਂਦਾ, ਤੇ ਆਪਦੇ ਆਪ ਨੂੰ ਘਰਾਂ 'ਚ ਸੀਮਿਤ ਰੱਖਣ। ਜੇ ਕੋਈ ਸਫ਼ਰ ਕਰ ਰਿਹਾ ਤਾਂ ਆਪਦੀ ਵਹੀਕਲ ਦੀਆਂ ਜਿਹੜੀਆਂ ਲਾਈਟਸ ਆਫ ਕਰੇ। ਲੇਕਿਨ ਲੋਕਾਂ ਇਸ ਲਈ ਸਾਡੇ ਨਾਲ ਸਿਵਲ ਡਿਫੈਂਸ ਦੇ ਵੀ ਬਾਜ਼ਾਰ ਦੇ ਵਿੱਚੋਂ ਅਲੱਗ-ਅਲੱਗ ਐਨਜੀਓ ਸਾਡੇ ਨਾਲ ਹੁੰਦੇ ਆ, ਜਿਹੜੇ ਲੋਕਾਂ ਨੂੰ ਸਮਝਾਉਂਦੇ ਆ। ਕੁਝ ਲੋਕਾਂ ਨੂੰ ਇਸ ਬਾਰੇ ਨਹੀਂ ਅਵੇਅਰ ਹੁੰਦੇ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ, ਲੇਕਿਨ ਜ਼ਿਆਦਾਤਰ ਲੋਕਾਂ ਵੱਲੋਂ ਜਿਹੜਾ ਹੈਗਾ ਇਸ ਦੀ ਪਾਲਣਾ ਕੀਤੀ ਜਾ ਰਹੀ ਹੈ।